ਮੰਚ ਦੇ ਉੱਤੇ ਬਿਰਾਜ਼ਮਾਨ ਬਹੁਤ ਹੀ ਮੇਰੇ ਸਤਿਕਾਰਯੋਗ ਵਿਦਵਾਨ ਸੱਜਣੇ ਦੇ ਸਾਹਮਣੇ ਪੰਡਾਲ ਦੇ ਵਿੱਚ ਬੈਠੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਰਦਾਰ ਜਸਤੇਵ ਸਿੰਘ ਜੀ ਸੰਧੂ ਗਰੁੱਪ ਆਫ ਇੰਸਟੀਚਿਊਟ ਪਟਿਆਲਾ ਵਿਖੇ ਹੋ ਰੇ ਇਸ ਸੈਮੀਨਾਰ ਦੇ ਵਿੱਚ ਪਾਗ ਲੈਣ ਵਾਸਤੇ ਬੈਠੇ ਆਂ ਸਰਦਾਰ ਜਸਤੇਵ ਸਿੰਘ ਜੀ ਸੰਧੂ ਜੀ ਦੀ ਸ਼ਖਸੀਅਤ ਕਿਹੋ ਜੀ ਸੀ ਉਹ ਆਪਾਂ ਨੇ ਬੁਲਾ ਰਹਿਆਂ ਪਾਸੋਂ ਸੁਣਿਆ ਕਿ ਉਹ ਇੱਕ ਦਰਬੇਸ਼ ਸਿਆਸਤਦਾਨ ਸਨ ਉਰੂਣਾ ਦਾ ਸਮਾਜ ਭਲਾਈ ਦੇ ਖੇਤਰ ਦੇ ਵਿੱਚ ਪਰਪੰਥਕ ਸੇਵਾ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਹੈ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਪੰਥ ਦੇ ਵਿੱਚ ਚੱਲ ਰਿਹਾ ਮੌਜੂਦਾ ਸੰਕਟ ਹੈ ਮੰਚ ਦੇ ਉੱਤੇ ਜਿਹੜੇ ਵਿਦਵਾਨ ਬੈਠੇ ਨੇ ਇਹ ਮੇਰੇ ਅਧਿਆਪਕ ਵੀ ਨੇ ਮੇਰੇ ਟੀਚਰ ਨੇ ਮੈਨਾਂ ਤੋਂ ਪੜ੍ਹਾਇਆ ਇਸ ਲਈ ਮੈਂ ਕੁਝ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਚਾਹੁੰਨਾ 2020 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ 100 ਸਾਲਾ ਸਥਾਪਨਾ ਵਰ੍ਹਾ ਮਨਾ ਰਿਹਾ ਸੀ ਉਸ ਵਕਤ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਨਿਭਾਰਿਆ ਸੀ ਤੇ ਮੇਰੇ ਤੱਕ ਪਹੁੰਚ ਹੋਈ ਕਿ 2015 ਦੇ ਵਿੱਚ ਜੋ ਗਲਤੀਆਂ ਅਕਾਲੀ ਸਰਕਾਰ ਵੱਲੇ ਅਕਾਲੀ ਲੀਡਰਾਂ ਤੋਂ ਹੋਈ ਹੈ ਉਹਦੀ ਅਸੀਂ ਕਈ ਵਾਰ ਮਾਫੀ ਮੰਗ ਚੁੱਕੇ ਹਾਂ ਪਰ ਪੰਥ ਨੇ ਮਾਫੀ ਪ੍ਰਵਾਨ ਨਹੀਂ ਕੀਤੀ ਅਸੀਂ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਬੁਲਾਇਆ ਜਾਏ ਉੱਥੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮਾਫੀ ਮੰਗੀਏ ਤੁਸੀਂ ਸਾਨੂੰ ਤਨਖਾਹ ਲਾਓ ਅਸੀਂ ਤਨਖਾਹ ਭੁਗਤੀਏ ਤੇ ਸ਼ਾਇਦ ਪੰਥ ਪ੍ਰਵਾਨ ਕਰ ਲਈ ਮੈਂ ਉਸ ਵਕਤ ਕਿਹਾ ਕਿ ਇਸ ਤਰ੍ਹਾਂ ਪ੍ਰਵਾਨਗੀ ਨਹੀਂ ਹੋਏਗੀ ਜੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਪੰਥ ਤੋਂ ਪ੍ਰਵਾਨਗੀ ਚਾਹੁੰਦੇ ਹੋ ਤੇ ਤੁਹਾਨੂੰ ਆਪਣੇ ਅਹੁਦਿਆਂ ਦਾ ਤਿਆਗ ਕਰਕੇ ਆਉਣਾ ਪਏਗਾ ਕਹਿੰਦੇ ਇਹ ਮੁਸ਼ਕਲ ਹੈ ਮੈਂ ਕਿਹਾ ਠੀਕ ਹੈ ਜੇ ਮੁਸ਼ਕਲ ਹੈ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਮਾਮਲੇ ਦੇ ਵਿੱਚ ਨਾ ਲੈ ਕੇ ਆਓ ਤੁਸੀਂ ਆਪੇ ਜਾਓ ਉੱਥੇ ਤਿੰਨ ਦਿਨ ਸੇਵਾ ਕਰੋ ਤੇ ਘਰਾਂ ਨੂੰ ਚੱਲ ਜਾਓ ਠੀਕ ਹੈ ਕਹਿੰਦੇ ਤਿੰਨ ਦਿਨ ਸ੍ਰੀ ਅਕਾਲ ਪੁਰਖ ਸਾਹਿਬ ਰਖਵਾਇਆ ਭੋਗ ਪਾਇਆ ਉੱਥੇ ਤਿੰਨ ਦਿਨ ਸੇਵਾ ਕੀਤੀ ਆਪੇ ਸੇਵਾ ਕੀਤੀ ਆਪੇ ਘਰਾਂ ਨੂੰ ਚਲੇ ਗਏ ਉਸ ਤੋਂ ਬਾਅਦ ਕਰੋਨਾ ਕਾਲ ਚੱਲ ਪਿਆ 2022 ਦੇ ਵਿੱਚ ਫਿਰ ਮੇਰੇ ਤੱਕ ਅਪਰੋਚ ਕੀਤੀ ਤੇ ਗੱਲ ਬਣੀ ਨਹੀਂ ਆ ਸਾਨੂੰ 2 ਸਾਲ ਹੋ ਗਏ ਆਪੇ ਉਥੇ ਜਾ ਕੇ ਬਰਤਨ ਮਾਂਜਦਿਆਂ ਨੂੰ ਝਾੜੂ ਮਾਰਦਿਆਂ ਨੂੰ ਪਰ ਗੱਲ ਜੀ ਬਣੀ ਨਹੀਂ ਇੱਕ ਚਿੱਠੀ ਵੀ ਮੇਰੇ ਕੋਲ ਲੈ ਕੇ ਆਏ ਕੌਣ ਲੈ ਕੇ ਆਇਆ ਉਹਨਾਂ ਦਾ ਨਾਂ ਕਰਨਾ ਦੱਸਣਾ ਵਾਜਬ ਨਹੀਂ ਹੈ ਤੇ ਉਹਦੇ ਵਿੱਚ ਲਿਖਿਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣਾ ਚਾਹੁੰਦੇ ਹਾਂ ਅਸੀਂ ਆਪਣੀ ਭੁੱਲ ਦੀ ਖਿਮਾ ਜਾਂਚਨਾ ਮੰਗਣੀ ਚਾਹੁੰਦੇ ਹਾਂ ਤੱਕ ਸ੍ਰੀ ਦਮਦਮਾ ਸਾਹਿਬ ਬੈਠੇ ਸੀ ਅਸੀਂ ਮੈਂ ਕਿਹਾ ਕਿਸ ਭੁੱਲ ਦੀ ਕਹਿੰਦੇ ਅਣਜਾਣੇ ਚ ਹੋਈਆਂ ਭੁੱਲਾਂ ਦੀ ਮਗਾਣ ਜਾਣੇ ਚ ਹੋਈਆਂ ਭੁੱਲਾਂ ਦੀ ਤਾਂ ਅਸੀਂ ਵੀ ਮਾਫੀ ਮੰਗਦੇ ਹਾਂ ਰੋਜ਼ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਹਰ ਸੇਖੀ ਮੰਗਦਾ ਸੱਚੇ ਪਾਤਸ਼ਾਹ ਜ਼ਿੰਦਗੀ ਜਿਉਂਦਿਆਂ ਗਲਤੀਆਂ ਹੋ ਜਾਂਦੀਆਂ ਮਾਫ ਕਰ ਦਿਓ ਇਹਦੇ ਵਿੱਚ ਜ਼ਿਕਰ ਤਾਂ ਕਰਨਾ ਸੀ ਨਾ ਕਿ ਕਿਹੜੀਆਂ ਗਲਤੀਆਂ ਹੈਗੀਆਂ ਜਿਹਦੀ ਤੁਸੀਂ ਮਾਫੀ ਮੰਗਣਾ ਚਾਹੁੰਦੇ ਹੋ ਕਹਿੰਦੇ ਨਹੀਂ ਉਹ ਗਲਤੀਆਂ ਦਾ ਜ਼ਿਕਰ ਨਹੀਂ ਹੋਏਗਾ ਸਿਰਫ ਅਣਜਾਣੇ ਚ ਹੋਈਆਂ ਗਲਤੀਆਂ ਪੰਥ ਸਾਨੂੰ ਮਾਫ ਕਰੇ ਮੈਂ ਕਿ ਐਸ ਤਰ੍ਹਾਂ ਨਹੀਂ ਹੋਏਗਾ ਨੰਬਰ 1 ਤਾਨੂੰ ਗਲਤੀਆਂ ਦਾ ਉਲੇਖ ਕਰਨਾ ਪਏਗਾ ਕਿ ਕਿਹੜੀ ਕਿਹੜੀ ਗਲਤੀ ਦੀ ਤੁਸੀਂ ਪੰਥ ਪਾਸੋਂ ਮਾਫੀ ਮੰਗਣਾ ਚਾਹੁੰਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੇ ਤੇ ਦੂਸਰਾ ਤੁਹਾਨੂੰ ਅਹੁਦੇ ਛੱਡ ਕੇ ਆਉਣਾ ਪਊਗਾ ਇਹ ਦੋ ਗੱਲਾਂ ਮਨਜ਼ੂਰ ਹੈ ਤਾਂ ਵੇਖ ਲਓ ਜੇ ਨਹੀਂ ਮਨਜ਼ੂਰ ਤੇ ਤੁਸੀਂ ਆਪਣੇ ਘਰ ਖੋਸ਼ ਤੇ ਮੈਂ ਆਪਣੇ ਘਰ ਖੋਸ਼ ਉਹ ਕਹਿੰਦੇ ਇਹ ਦੋ ਗੱਲਾਂ ਤਾਂ ਮਨਜ਼ੂਰ ਨਹੀਂ ਮਰ ਕਹਿੰਦੇ ਅਸੀਂ ਤੁਹਾਨੂੰ ਨਾਮ ਮਨਜ਼ੂਰ ਕਰਦੇ ਆ ਮੈਂ ਕਿਹਾ ਠੀਕ ਹੈ ਜੀ ਮੈਨੂੰ ਨਾਮ ਮਨਜ਼ੂਰ ਕਰਤਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਨੂੰ ਵਾਪਸ ਤੱਕ ਸ੍ਰੀ ਦਮਦਮਾ ਸਾਹਿਬ ਭੇਜਦਾ ਚਲੋ ਲੋਕ ਸਭਾ ਦੀ ਇਲੈਕਸ਼ਨ ਹੋਈ ਮੈਂ ਇਸ ਕਰਕੇ ਦੱਸ ਰਿਹਾ ਕਿ ਮੇਰੇ ਅਧਿਆਪਕ ਸਾਹਿਬ ਬੈਠੇ ਆ ਮੈਂ ਇਹਨਾਂ ਨੂੰ ਵੀ ਜਾਣਕਾਰੀ ਦੇਣਾ ਚਾਹੁੰਦਾ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਜਿੱਤਿਆ ਬੁਰੀ ਤਰ੍ਹਾਂ ਹਾਰ ਹੋਈ ਪਾਰਟੀ ਦੇ ਵਿੱਚ ਦੁਫੇੜ ਪੈ ਗਈ ਤੇ ਸਾਹਮਣੇ ਬੈਠੇ ਨੇ ਚੰਦੂ ਮਾਜਰਾ ਸਾਹਿਬ ਇਹ ਕੁਝ ਹੋਰ ਲੀਡਰ ਸ੍ਰੀ ਅਕਾਲ ਤਖਸਦ ਤੇ ਚਿੱਠੀ ਲੈ ਕੇ ਆ ਗਿਆ 7 ਅਗਸਤ ਨੂੰ ਉਸ ਦਿਨ ਅਸੀਂ ਸਤਖੰਦ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘਾਂ ਦੀ ਜਿਹੜੀ ਹੈ ਉਹ ਇੰਟਰਵਿਊ ਚੱਲ ਰਹੀ ਸੀ ਉੱਥੇ ਅਸੀਂ ਬੈਠੇ ਸੀ ਸਾਰੇ ਇਹਨਾਂ ਨੇ ਚਿੱਠੀ ਦਿੱਤੀ ਮੇਰੀ رائے ਲਈ ਗਈ ਬੇ ਚਿੱਠੀ ਦੇ ਕੀ ਕਰਨਾ ਚਾਹੀਦਾ ਤੇ ਮੈਂ ਕਿਹਾ ਇਹ ਚਿੱਠੀ ਰਿਜੈਕਟ ਕਰਨੀ ਚਾਹੀਦੀ ਮੈਂ ਜੀ ਦੱਸ ਰਿਹਾ ਸਾਹਮਣੇ ਬੈਠੇ ਨੇ ਮੈਂ ਕਿ ਚਿੱਠੀ ਰਿਜੈਕਟ ਕਰਨੀ ਚਾਹੀਦੀ ਹੈ ਕਹਿੰਦੇ ਕਿਉਂ ਮੈਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਵੀ ਜਿਹੜਾ ਮਰਜ਼ੀ ਇੱਥੇ ਆ ਕੇ ਰੋਟੀਆਂ ਸੇਕ ਕੇ ਤੇ ਆਪਣੇ ਘਰ ਚਲੇ ਜਾਏ ਜੇ 6 7 ਸੀਟਾਂ ਅਕਾਲੀ ਜਲ ਜਿੱਤ ਜਾਂਦਾ ਤੇ ਕੀ ਇਹ ਚਿੱਠੀ ਆਉਣੀ ਸੀ ਜੇ ਸ਼ਰਮਣੀ ਅਕਾਲੀ ਦਲ 5 6 ਸੀਟਾਂ ਲੋਕ ਸਭਾ ਦੀਆਂ ਜਿੱਤ ਜਾਂਦਾ ਫਿਰ ਕੀ ਚਿੱਠੀ ਆਉਣੀ ਸੀ ਨਹੀਂ ਆਉਣੀ ਸੀ ਹੁਣ ਹਾਰ ਹੋਈ ਹੈ ਬੁਰੀ ਤਰ੍ਹਾਂ ਇਸ ਕਰਕੇ ਇਹ ਚਿੱਠੀ ਐਕਸੈਪਟ ਨਹੀਂ ਕੀਤੀ ਜਾਣੀ ਚਾਹੀਦੀ ਮੇਰੀ ਇਹ ਵਿਚਾਰ ਸੀ ਬਤੌਰ ਤਕਸ਼ਰੀ ਦਮਦਮਾ ਸਾਹਿਬ ਦੇ ਜਥੇਦਾਰ ਪਰ ਚਲੋ 7 ਅਗਸਤ ਨੂੰ ਚਿੱਠੀ ਆਉਂਦੀ ਹੈ 15 ਅਗਸਤ ਨੂੰ ਮੀਟਿੰਗ ਬੁਲਾ ਲਈ ਗਈ ਵਿਚਾਰ ਕਰਨ ਵਾਸਤੇ ਹਾਲਾਂਕਿ ਮੈਂ ਬਹੁਤ ਕਿਹਾ ਮਹਾਨਯੋਗ ਸਿੰਘ ਸਾਹਿਬ ਜੀ ਨੂੰ ਕਿ ਆਪਾਂ ਨੂੰ ਇਹਦੇ ਤੇ ਚਰਚਾ ਨਹੀਂ ਕਰਨੀ ਚਾਹੀਦੀ ਚਿੱਠੀ ਦੇ ਉੱਤੇ ਇਹ ਚਿੱਠੀ ਉਹਨਾਂ ਚਿਰ ਇੱਕ ਸਧਾਰਨ ਚਿੱਠੀ ਹੈ ਪਰ ਜਦੋਂ ਸ੍ਰੀ ਅਕਾਲ ਤਖਤ ਸਰਪ੍ਰਸਤ ਇਸ ਚਿੱਠੀ ਦੀ ਜਿਹੜੀ ਹੈ ਪਰਵਾਨਗੀ ਹੋ ਗਈ ਕਿ ਐਕਸੈਪਟ ਹੋ ਗਈ ਮਾਮਲਾ ਚੱਲ ਪਿਆ ਫਿਰ ਮਾਨਜੋਗ ਸਿੰਘ ਸਾਹਿਬ ਜੀ ਨਾ ਤੁਹਾਡੇ ਵਸ ਰਹਿਣਾ ਨਾ ਮੇਰੇ ਵਸ ਰਹਿਣਾ ਤੇ ਨਾ ਹੀ ਕਿਸੇ ਹੋਰ ਦੇ ਵਸ ਰਹਿਣਾ ਫਿਰ ਪੰਥ ਦੇ ਵਸ ਹੋ ਜਾਏਗਾ ਫਿਰ ਉਹ ਕਰਨਾ ਪਏਗਾ ਜਿਹੜਾ ਪੰਥ ਚਾਹੂਗਾ ਬਹੁਤ ਗਿਆਸ ਪਰ ਚਲੋ ਮਾਮਲਾ ਚੱਲ ਪਿਆ ਗੱਲ ਕੀ ਸੀ ਉਹ ਕਹਿੰਦੇ ਜੀ ਪੰਥਕ ਪੋਲਿਟਿਕਸ ਨੂੰ ਕਰਮ ਪੈ ਗਏ ਨੇ ਤੇ ਤੁਸੀਂ ਧੋ ਦਿਓ ਡਟੌਲ ਦੇ ਨਾਲ ਤਾਂ ਕਿ ਕਰਮ ਖਤਮ ਹੋ ਜਾਣ ਪੰਥਕ ਪੋਲਟਿਕਸ ਅਕਾਲੀ ਪੋਲਟਿਕਸ ਅਸੀਂ ਵੀ ਅਕਾਲੀ ਦਲ ਦੇ ਹਮਾਇਤੀ ਆ ਠੀਕ ਹੈ ਜੀ ਧੋਦਨੇ ਆ ਅਕਾਲੀ ਪੋਲਟਿਕਸ ਨੂੰ ਕਰਮ ਪਏ ਆ ਖਤਮ ਕਰਦਨੇ ਆ ਕਹਿੰਦੇ ਸ਼ਰਤ ਹੈ ਕੀ ਸ਼ਰਤ ਹੈ ਕਹਿੰਦੇ ਡਟੌਲ ਸਾਡਾ ਆਊਗਾ ਢੋਲ ਦੇ ਵਿੱਚ ਪਾਣੀ ਭਰ ਕੇ ਦੋ ਚਾਰ ਡਾਟੇ ਰੰਗ ਦੇ ਪਾਵਾਂਗੇ ਤੇ ਉਹਦੇ ਚ ਹੀ ਨਵਾ ਕੇ ਸਾਨੂੰ ਬਾਹਰ ਕੱਢ ਦਿਓ ਤੇ ਸਾਡਾ ਛੁਟਕਾਰਾ ਆ ਜਾਊ ਤੇ ਅਸੀਂ ਇਹੋ ਹੀ ਕਿਹਾ ਵੀ ਇਹਦੇ ਨਾਲ ਨਹੀਂ ਤੁਹਾਡਾ ਫਾਇਦਾ ਹੋਣਾ ਜੇ ਤੁਸੀਂ ਚਾਹੁੰਦੇ ਹੋ ਕਿ ਲੀਡਰਸ਼ਿਪ ਦੇ ਵਿੱਚ ਉਭਾਰ ਆਵੇ ਅਕਾਲੀ ਪੋਲਿਟਿਕਸ ਸਰਵਾਈਵ ਕਰੇ ਤੇ ਫਿਰ ਤੁਹਾਡੇ ਡਟੌਲ ਨਾਲ ਨਹੀਂ ਹੋਣੀ ਡਟੌਲ ਸਾਨੂੰ ਪੰਥ ਦੀ ਮਰਜ਼ੀ ਨਾਲ ਤਿਆਰ ਕਰਨਾ ਪਊਗਾ ਜੋ ਪੰਥ ਚਾਹੁੰਦਾ ਉਹਦੇ ਮੁਤਾਬਕ ਡਟੌਲ ਤਿਆਰ ਕਰਨਾ ਪਊਗਾ ਚਲੋ ਪੰਥ ਦੀ ਮਰਜ਼ੀ ਨਾਲ ਅਸੀਂ ਜੇ ਹੋ ਜਾ ਸਾਡੇ ਤੋਂ ਹੋ ਸਕੇ ਆ 2 ਦਸੰਬਰ ਨੂੰ ਅਸੀਂ ਡਟੌਲ ਤਿਆਰ ਕੀਤਾ ਔਰ ਡੁੱਪੀ ਲਵਾਈ ਅਜੇ ਉਹ ਪ੍ਰਧਾਨ ਇਹਨਾਂ ਦਾ ਹੋਟਲ 'ਚ ਪਹੁੰਚਿਆ ਸੀ ਤੇ 10 ਜਿਹੜੇ ਚਾਪਲੂਸ ਸੀ ਉਹਨਾਂ ਨੇ ਪਾਣੀ ਪਾ ਕੇ ਧੋਤਾ ਤੇ ਨਾਲ ਮਿੱਠਾ ਪਾਣੀ ਪਾ ਕੇ ਹੋਰ ਪਾਤਾ ਉਹ ਕਰਮ ਜਿਹੜੇ ਸੀ ਉਹ ਘਟਣ ਦੀ بجائے ਸਗੋਂ ਹੋਰ ਵੱਧ ਗਏ ਕਹਿੰਦੇ ਇਹ ਪਰਵਾਨ ਨਹੀਂ ਜੀ ਇਹ ਤਾਂ ਜ਼ਹਿਰ ਚ ਸੜਦਾ ਸਾਨੂੰ ਜਿਵੇਂ ਘੋੜੇ ਨੂੰ ਰੋਗ ਹੋ ਜਾਂਦਾ ਸੀ ਨਾ ਪੁਰਾਣੇ ਸਮੇਂ ਚ ਮਸਾਲਾ ਦਿੰਦੇ ਹੁੰਦੇ ਸੀ ਦਿੱਤਾ ਤਾਂ ਅਸੀਂ ਮਸਾਲਾ ਸੀ ਵੀ ਘੋੜੇ ਦਾ ਰੋਗ ਠੀਕ ਹੋ ਜੂ ਤੇ ਚਾਪਲੂਸਾਂ ਨੇ ਲੱਤਾਂ ਫੜ ਕੇ ਘੋੜਾ ਪੁੱਠਾ ਕਰਤਾ ਤੇ ਸਾਰਾ ਮਸਾਲਾ ਬਾਹਰ ਕੱਢਤਾ ਵੀ ਫਾਇਦਾ ਨਹੀਂ ਹੋਣਾ ਚਾਹੀਦਾ ਉਲਟਾ ਨੁਕਸਾਨ ਹੋ ਗਿਆ ਬੜਾ ਹੀ ਨੁਕਸਾਨ ਹੋ ਗਿਆ ਫਿਰ ਸਾਡੇ ਵੈਰੀ ਬਣ ਗਏ ਵੀ ਇਹਨਾਂ ਨੇ ਠੀਕ ਨਹੀਂ ਕੀਤਾ ਅਸਾਧ ਸੰਗਤ ਜੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਅਕਾਲੀ ਸਿਆਸਤ ਦਾ ਕੋਈ ਨੁਕਸਾਨ ਕਰਨ ਲਈ 2 ਦਸੰਬਰ ਦਾ ਹੁਕਮਨਾਮਾ ਜਾਰੀ ਨਹੀਂ ਸੀ ਕੀਤਾ ਅਕਾਲੀ ਸਿਆਸਤ ਨੂੰ ਬਚਾਉਣ ਵਾਸਤੇ ਹੁਕਮਨਾਮਾ ਜਾਰੀ ਕੀਤਾ ਸੀ ਅਕਾਲੀ ਉਹ ਜਿਹੜੇ ਅਕਾਲ ਨੂੰ ਸਮਝਦੇ ਐ ਤੇ ਜਿਹੜੇ ਅਕਾਲ ਨੂੰ ਨਹੀਂ ਸਮਝਦੇ ਉਹ ਅਕਾਲ ਦੇ ਤਖਤ ਨੂੰ ਕੀ ਸਮਝਣੇ ਕਹੌਂਦੇ ਆ ਅਕਾਲੀ ਐ 8-10 ਜਾਣੇ ਜਿਹੜੇ ਘੇਰਾ ਬੰਨ੍ਹ ਕੇ ਤੁਰੇ ਫਿਰਦੇ ਆ ਨਾ ਉੱਥੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਉਹ ਕਹੌਂਦੇ ਆ ਅਕਾਲੀ ਹੋਈ ਐ ਪਰ ਨਾ ਉਹਨਾਂ ਨੂੰ ਅਕਾਲ ਦੀ ਸਮਝ ਐ ਤੇ ਨਾ ਅਕਾਲ ਤਖਤ ਦੀ ਸਮਝ ਐ ਅਕਾਲ ਤਖਤ ਦੇ ਸੰਕਲਪ ਦੀ ਸਮਝ ਐ ਕੁਝ ਵੀ ਨਹੀਂ ਪਤਾ ਉਹਨਾਂ ਨੂੰ ਇਹੋ ਕਾਰਨ ਐ ਕਿ ਉਹ ਸਮਝ ਹੀ ਨਹੀਂ ਸਕੇ ਉਹ ਉਹਨਾਂ ਨੇ ਨੁਕਸਾਨ ਕਰਤਾ ਇਹ ਮ बच्चा ਹੋ ਜਾਣਾ ਬੱਚੇ ਨੂੰ ਮਾਂ ਜਿਹੜੀ ਆ ਜ਼ਬਰਦਸਤੀ ਉਹ ਕੌੜੀ ਹੁੰਦੀ ਆ ਦਵਾਈ ਪਿਆ ਦਿੰਦੀ ਐ ਤੇ ਕਈ ਵਾਰੀ ਬੱਚਾ ਜਿਹੜਾ ਨਾ ਉਹ ਬਾਹਰ ਕੱਢ ਦਿੰਦਾ ਦਵਾਈ ਕੌੜੀ ਹੁੰਦੀ ਆ ਨਾ ਅੰਦਰ ਨਗਾਉਂਦਾ ਨਹੀਂ ਬਾਹਰ ਕੱਢ ਦਿੰਦਾ ਤੇ ਜਦੋਂ ਬਾਹਰ ਕੱਢ ਦਿੰਦਾ ਫਿਰ ਉਹਦੀ ਬਿਮਾਰੀ ਠੀਕ ਨਹੀਂ ਹੁੰਦੀ ਰੋਗ ਠੀਕ ਨਹੀਂ ਹੁੰਦਾ ਇਹਨਾਂ ਦਾ ਰੋਗ ਠੀਕ ਤਾਂ ਕੀ ਹੋਣਾ ਸੀ ਸਗੋਂ ਹੋਰ ਵੱਧ ਗਿਆ ਬਹੁਤ ਜ਼ਿਆਦਾ ਵੱਧ ਗਿਆ ਸੋ ਸਾਤ ਸੰਗਤ ਜੀ ਜੋ ਵੀ ਕੁਝ ਇਹਨਾਂ ਨੇ ਕੀਤਾ ਬਦਲਾ ਲਊ ਭਾਵਨਾ ਦੇ ਤਹਿਤ ਸਾਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਸਾਨੂੰ ਨੁਕਸਾਨ ਪਹੁੰਚਿਆ ਸਾਡੇ ਅਹੁਦੇ ਚਲੇ ਗਏ ਖਾਸ ਤੌਰ ਤੇ ਮੇਰਾ ਹੀ ਅਹੁਦਾ ਗਿਆ ਚਲੋ ਬਾਕੀ ਸਿੰਘ ਸਾਹਿਬਾਨ ਬਤੌਰ ਹੈੱਡ ਗ੍ਰੰਥੀ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸੇ ਸ਼ੋਭਤਾ ਹੈ ਮੇਰਾ ਅਹੁਦਾ ਗਿਆ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਉਹਦਾ ਚਲਾ ਗਿਆ ਦੁੱਖ ਇਸ ਗੱਲ ਦਾ ਹੈ ਕਿ ਇਹਨਾਂ ਨੇ ਬਦਲਾ ਲਊ ਭਾਵਨਾ ਦੇ ਤਹਿਤ ਸਾਡਾ ਨੁਕਸਾਨ ਕਰਦਿਆਂ ਕਰਦਿਆਂ ਪੰਥਕ ਸੰਸਥਾਵਾਂ ਦਾ ਨੁਕਸਾਨ ਕਰ ਦਿੱਤਾ ਮਰਿਆਦਾ ਦਾ ਨੁਕਸਾਨ ਕਰ ਦਿੱਤਾ ਪਰੰਪਰਾ ਦਾ ਨੁਕਸਾਨ ਕਰਤਾ ਦੁੱਖ ਹੀ ਹੈ ਹਰ ਸਿੱਖ ਨੂੰ ਅਸੀਂ ਤਾਂ ਜਾਣਾ ਹੀ ਸੀ ਕਰੇ ਅੱਜ ਨਾ ਜਾਂਦੇ ਸਾਲ ਨੂੰ ਚਲੇ ਜਾਂਦੇ ਸਾਲ ਨੂੰ ਨਾ ਜਾਂਦੇ 2 ਸਾਲ ਨੂੰ ਚਲੇ ਜਾਂਦੇ 4 ਸਾਲ ਨੂੰ ਚਲੇ ਜਾਂਦੇ ਕਿੰਨਾ ਚਿਰ ਬੈਠੇ ਰਹਿਣਾ ਸੀ ਅਸੀਂ ਇੱਥੇ ਕੋਈ ਦੁੱਖ ਨਹੀਂ ਆਪਣੇ ਅਉਦੇ ਜਾਣ ਦਾ ਕੋਰੇਸਕਲ ਦਾ ਵੀ ਦੁੱਖ ਨਹੀਂ ਹੈ ਕਿ ਕਿਸ ਢੰਗ ਦੇ ਨਾਲ ਇਹਨਾਂ ਨੇ ਅਉਦੇ ਤੋਂ ਫਾਰਕ ਕੀਤਾ ਪਤਾ ਹੈ ਅਕਾਲ ਪੁਰਖ ਸਾਡੇ ਨਾਲ ਹੈ ਕਿਉਂਕਿ ਸੱਚ ਹੈ ਸਾਡੇ ਕੋਲ ਜਿਸ ਤਰ੍ਹਾਂ ਦੀ ਕਰਦਾਰ 쿠ਸ਼ੀ ਕੀਤੀ ਹੈ ਜਿਵੇਂ ਇੱਥੇ ਬੋਲਿਆ ਡਾਕਟਰ ਪਰਮਵੀਰ ਸਿੰਘ ਜੀ ਨੇ ਕਿਸ ਤਰ੍ਹਾਂ ਦਾ ਚਿੱਕੜ ਉਛਾਲਿਆ ਇਸ ਗੱਲ ਦਾ ਵੀ ਦੁੱਖ ਨਹੀਂ ਮੈਂ ਕੱਲ ਵੀ ਕਿਹਾ ਸੀ ਕਿ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਾਂਗਰਸ ਗਵਰਨਮੈਂਟ ਦੀਆਂ ਵਧੀਕੀਆਂ ਦੇ ਖਿਲਾਫ ਬੋਲੇਗਾ ਜਾਂ ਬੀਜੇਪੀ ਗਵਰਨਮੈਂਟ ਦੀਆਂ ਵਧੀਕੀਆਂ ਖਿਲਾਫ ਬੋਲੇਗਾ ਜਾਂ ਆਮ ਆਦਮੀ ਪਾਰਟੀ ਦੀਆਂ ਵਧੀਕੀਆਂ ਖਿਲਾਫ ਬੋਲੇਗਾ ਤੇ ਉਹ ਜਥੇਦਾਰ ਦੀ ਕਰਦਾਰਕੁਸ਼ੀ ਕਰਨੋਂ ਕਿਵੇਂ ਰੁਕਣਗੇ ਜਦੋਂ ਤੁਸੀਂ ਨਹੀਂ ਰੁਕੇ ਹੋ ਉਹਨਾਂ ਕੋਲੇ ਬਹਾਨਾ ਹੋਏਗਾ ਫਿਰ ਤੁਸੀਂ ਕਹਿਣਾ ਕਿ ਦੇਖੋ ਜੀ ਕਾਂਗਰਸ ਪਾਰਟੀ ਅਕਾਲ ਤਖਤ ਦੇ ਜਥੇਦਾਰ ਦਾ અપਮਾਨ ਕਰਦੀ ਹੈ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਅਕਾਲ ਤਖਤ ਦੇ ਜਥੇਦਾਰ ਦਾ અપਮਾਨ ਕਰਦੇ ਹੈ ਬੀਜੇਪੀ ਦੇ ਲੀਡਰ ਅਕਾਲ ਤਖਤ ਦੇ ਜਥੇਦਾਰ ਦਾ અપਮਾਨ ਕਰਦੇ ਹੈ ਤੇ ਉਹਨਾਂ ਨੇ ਕਿਹਾ ਤੁਸੀਂ ਸਨਮਾਨ ਕੀਤਾ ਸੀ ਤੁਸੀਂ ਕੀ ਕੀਤਾ ਸੀ ਫਿਰ ਤੁਹਾਡੇ ਕੋਲੇ ਕੀ ਜਵਾਬ ਹੋਊਗਾ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਹੈ ਗੱਲ ਸਹੀ ਦੀ ਨਹੀਂ ਹੈ ਗੱਲ ਪਹੇ ਦੀ ਹੈ ਫਿਰ ਤੁਸੀਂ ਕੀ ਜਵਾਬ ਦੇਵੋਗੇ ਹੋਏ ਤਾਂ ਤੁਹਾਡੇ ਕੋਲੇ ਜਵਾਬ ਕੋਈ ਜਵਾਬ ਨਹੀਂ ਹੋਏਗਾ ਤੁਹਾਡੇ ਕੋਲੇ ਤੁਸੀਂ ਉਹਨਾਂ ਨੂੰ ਦੱਸ ਦਿੱਤਾ ਕਿ ਜਿਵੇਂ ਸਾਡੇ ਖਿਲਾਫ ਜਥੇਦਾਰ ਬੋਲੇ ਤੇ ਅਸੀਂ ਜਥੇਦਾਰਾਂ ਦੀ ਚਿਕੜੋ ਛਾਲੀ ਕੀਤੀ ਕੱਲ ਨੂੰ ਇਹ ਕਾਂਗਰਸ ਪਾਰਟੀ ਵਾਲੇ ਉਹ ਭਾਜਪਾ ਵਾਲੇ ਉਹ ਝਾੜੂ ਵਾਲੇ ਉਹ ਜੋ ਤੁਹਾਡੇ ਖਿਲਾਫ ਜਥੇਦਾਰ ਬੋਲਣ ਤੇ ਤੁਸੀਂ ਵੀ ਐ ਕਰ ਸਕਦੇ ਹੋ ਤੁਸੀਂ ਇਹ ਸਮਝਾਇਆ ਉਹਨਾਂ ਨੂੰ ਜャ ਜਿਹੜੇ ਸਿੱਖ ਵਿਰੋਧੀ ਲਾਬੀ ਦੇ ਬੰਦੇ ਨੇ ਤੁਸੀਂ ਉਹਨਾਂ ਨੂੰ ਦੱਸਿਆ ਕਿਸ ਤਰ੍ਹਾਂ ਚਿਕੜシャਲੀ ਕਰਦੇ ਹੋ ਜੇ ਜਹੇਦਾਰ ਤੁਹਾਡੇ ਤੇ ਉਂਗਲ ਚੁੱਕੇ ਤੁਸੀਂ ਡੇਰੇਦਾਰਾਂ ਨੂੰ ਦੱਸਿਆ ਕਿ ਜਹੇਦਾਰ ਤੁਹਾਡੇ ਖਿਲਾਫ ਬੋਲੇ ਤੇ ਤੁਸੀਂ ਜਹੇਦਾਰਾਂ ਦੀ ਛਲ ਲਾ ਦਿਓ ਜਿਵੇਂ ਅਸੀਂ ਲਾਈਏ ਤੁਸੀਂ ਇਹ ਦੱਸਿਆ ਇਹ ਦੱਸਿਆ ਤੁਹਾਡੇ ਕੋਲੇ ਕੋਈ ਵੀ ਜਵਾਬ ਨਹੀਂ ਹੋਏਗਾ ਜਹੇਦਾਰ ਦੀ ਪਦਵੀ ਨੂੰ ਪ੍ਰੋਟੈਕਟ ਕਰਨ ਵਾਸਤੇ ਕਿਉਂਕਿ ਤੁਹਾਡੀ ਡਿਊਟੀ ਲੱਗੀ ਸੀ ਜਹੇਦਾਰ ਦੀ ਪਦਵੀ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਤੇ ਜਦੋਂ ਤੁਸੀਂ ਜਿਹੜੀ ਇਹ ਮਾਨ ਮਰਿਆਦਾ ਰੋਲੀ ਹੈ ਜਦੋਂ ਕੋਈ ਹੋਰ ਰੋਲੂਗਾ ਤੁਸੀਂ ਕਿਵੇਂ ਰੱਖਿਆ ਕਰੋਗੇ ਇਸ ਕਰਕੇ ਤੁਹਾਡਾ ਪਾਸੇ ਹਟ ਜਾਣਾ ਬਿਹਤਰ ਹੈ ਤੁਹਾਡਾ ਘਰੇ ਤੁਰ ਜਾਣਾ ਬਿਹਤਰ ਹੈ ਔਰ ਸਾਧ ਸੰਗਤ ਨੂੰ ਇਹਨਾਂ ਨੂੰ ਘਰੇ ਤੋੜਨਾ ਜਿਹੜਾ ਹੈ ਉਹ ਬਿਹਤਰ ਹੋਏਗਾ ਮੈਂ ਹੈਰਾਨ ਹੈ ਕੋਈ ਗ੍ਰੰਥੀ ਹੈ ਨਾ ਗੁਰਦੁਆਰਾ ਸਾਹਿਬ ਦਾ ਪਿੰਡਦਵਾਰ ਦੇ ਪਿੰਡ ਦੇ ਗੁਰਦੁਆਰੇ ਦਾ ਗ੍ਰੰਥੀ ਉਹਦੀ ਵੀ ਸ਼ਾਨ ਦੇ ਖਿਲਾਫ ਬੋਲਣ ਲਈ 100 ਵਾਰ ਸੋਚਦਾ ਕੋਈ ਪੋਲੀਟੀਕਲ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ ਬਿਹਾਰ ਸਿੱਖਾਂ ਚ ਗ੍ਰੰਥੀ ਦਾ ਉਹਦਾ ਬੜਾ ਸਨਮਾਨਜਨਕ ਹੈ ਇਹ ਗ੍ਰੰਥੀ ਹੈ ਇਹਦੇ ਖਿਲਾਫ ਸੋਚ ਸਮਝ ਕੇ ਬੋਲੀਏ ਕੋਈ ਵੀ ਰਾਜਨੀਤਿਕ ਕਿਸੇ ਗੈਰ ਅਕਾਲੀ ਪਾਰਟੀ ਦਾ ਬੰਦਾ ਕਿਸੇ ਗ੍ਰੰਥੀ ਬਾਰੇ ਬੋਲਣ ਲੱਗਿਆ ਵੀ 100 ਵਾਰ ਸ਼ਰਮ ਕਰਦਾ ਪਰ ਤੁਹਾਨੂੰ ਸ਼ਰਮ ਨਹੀਂ ਆਈ ਆਪਣੇ ਜਥੇਦਾਰਾਂ ਦੇ ਖਿਲਾਫ ਬੋਲਦੇ ਆ ਕੀ ਪਰਤ ਪਾ ਰਹੇ ਹੋ ਤੁਸੀਂ ਕਿਹੜੇ ਪੂਰਨੇ ਪਾਰ ਰਹੇ ਹੋ ਤੁਸੀਂ ਦੁੱਖ ਇਸ ਗੱਲ ਦਾ ਹੈ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾ ਲਿਆ ਇਸ ਗੱਲ ਦਾ ਦੁੱਖ ਨਹੀਂ ਹੈ ਜਿਹੜਾ ਵੀ ਉਸ ਤਖਤ ਤੇ ਬੈਠੇਗਾ ਉਹਨੂੰ ਨਿਸ਼ਾਨਾ ਬਣਾਇਆ ਜਾਏਗਾ ਦੁੱਖ ਇਸ ਗੱਲ ਦਾ ਹੈ ਕਿਉਂਕਿ ਤੁਸੀਂ ਪਿਰਤ ਪਾਤੀ ਹੈ ਤੁਸੀਂ ਪੂਰਨੇ ਪਾਤੇ ਹੈ ਤੁਸੀਂ ਲਕੀਰਵਾ ਦਿੱਤੀ ਹੈ ਕਿ ਇਸ ਲਕੀਰ ਦੇ ਉੱਤੇ ਤੁਰਿਆ ਜਾ ਸਕਦਾ ਹੈ ਔਰ ਪਾਈ ਕਿਸ ਲਈ ਆਪਣੇ ਜਾਤੀ ਮਫਾਦ ਲਈ ਤਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਣ ਸਨਮਾਨ ਨੂੰ ਕਾਇਮ ਰੱਖਣਾ ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਣ ਸਨਮਾਨ ਨੂੰ ਕਾਇਮ ਰੱਖਣਾ ਔਰ ਉਸ ਮਾਣ ਸਨਮਾਨ ਨੂੰ ਤੁਸੀਂ ਰੋਲਿਆ ਇਸ ਕਰਕੇ ਸਭ ਤੋਂ ਵੱਡੇ ਦੋਸ਼ੀ ਨੇ ਇਹ ਸਭ ਤੋਂ ਵੱਡੇ ਦੋਸ਼ੀ ਤੇ ਇਹਨਾਂ ਦੋਸ਼ੀਆਂ ਦਾ ਹੁਣ ਟਿਕੇ ਰਹਿਣਾ ਜਿਹੜਾ ਹੈ ਸਿਆਸਤ ਦੇ ਵਿੱਚ ਇਹ ਪੰਥ ਲਈ ਬਹੁਤ ਘਾਤਕ ਹੈ ਇਹਨਾਂ ਦੋਸ਼ੀਆਂ ਦਾ ਸਿਆਸਤ 'ਚ ਰਹਿਣਾ ਪੰਥ ਲਈ ਬਹੁਤ ਘਾਤਕ ਹੈ ਸਾਥ ਸੰਗਤ ਜੀ ਹੁਣ ਸੰਗਤ ਨੇ ਦੇਖਣਾ ਹੈ ਕਿ ਅਸੀਂ ਕੀ ਕਰਨਾ ਹੈ ਕਿ ਨਹੀਂ ਕਰਨਾ ਹਕੀਕਤ ਇਹ ਹੋਈ ਹੈ ਕਿ ਇਹ ਸਰੀਏ ਕਾਲ ਤੱਕ ਸਾਹਿਬ ਦਾ ਇਸਤੇਮਾਲ ਕਰਕੇ ਆਪਣੀ ਸਿਆਸਤ ਦੇ ਵਿੱਚ ਉਭਾਰ ਚਾਉਂਦੇ ਸੀ ਚਲੋ ਕਰ ਲੈਂਦੇ ਉਹ ਬਾਹਰ ਪਰ ਜਿਵੇਂ ਕਸ਼ਮੀਰ ਸਿੰਘ ਜੀ ਨੇ ਦੱਸਿਆ ਥੋੜਾ ਤਿਆਗ ਦਿਖਾ ਕੇ ਤਾਂ ਆਉਂਦੇ ਨਾ ਇਹੋ ਕਿਹਾ ਸੀ ਨਾ ਵੀ ਤਿਆਗ ਦਿਖਾ ਦਿਓ ਤਿਆਗ ਦਿਖਾ ਦਿਓ ਹੁੰਦੇ ਆਪਣਾ ਕਮੀਜ਼ ਚੱਕੀਏ ਨਾ ਤੇ ਢਿੱਡ ਨੰਗਾ ਹੁੰਦਾ ਇੱਕ ਤਾਂ ਹੁੰਦਾ ਨਾ ਕਹਿਣਾ ਇਹਨਾਂ ਦੇ ਤਰਲੇ ਕੱਢੇ ਸੀ ਤਰਲੇ ਉਹਦੇ ਛੱਡ ਕੇ ਆਜੋ ਬਚ ਜੂਗੇ ਬਚ ਜੋਗੇ ਪਰ ਇਸ ਤਰ੍ਹਾਂ ਚੁੰਬੜਗੇ ਜਿਵੇਂ ਜਾਨਵਰ ਨਹੀਂ ਸੜਕ ਤੇ ਕਈ ਵਾਰੀ ਗੱਡੀਆਂ ਥੱਲੇ ਆ ਕੇ ਮਰ ਜਾਂਦਾ ਮੁਰਕੇ ਖੁਰਪਿਆਂ ਨਾਲ ਲਾਉਣਾ ਪੈਂਦਾ ਕਹਿੰਦੇ ਖੁਰਪਿਆਂ ਨਾਲ ਲਾਦੋਂਗੇ ਤੇ ਲੈ ਜਾਗੇ ਨਹੀਂ ਅਸੀਂ ਨਹੀਂ ਲੈਂਦੇ ਖੁਰਪਿਆਂ ਨਾਲ ਲਾਦੋਂਗੇ ਜੇ ਪੰਤ ਖੁਰਪਿਆਂ ਨਾਲ ਲਾਦੋਂਗੇ ਤੇ ਲੈ ਜਾਗੇ ਅਸੀਂ ਨਹੀਂ ਲੈਂਦੇ ਤੇ ਹੁਣ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਉਣ ਦਾ ਖਰਚ ਖਰਚ ਕੇ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਉਣ ਦਾ ਇਹਨਾਂ ਨੇ ਲੈਣਾ ਨਹੀਂ ਹੈ ਚੁੰਬੜੇ ਰਹਿਣਾ ਇਹਨਾਂ ਨੇ ਇਹ ਹੁਣ ਤੁਸੀਂ ਲਾਉਣਾ ਹੈ ਖੁਰਪੇ ਤੇਖੇ ਕਰ ਲਓ ਇਹਨਾਂ ਨੂੰ ਲਾਉਣ ਵਾਸਤੇ ਫੇਰ ਪੰਥ ਦੀਆਂ ਸੰਸਥਾਵਾਂ ਦਾ ਮਲਾਲ ਪੰਥ ਦੀਆਂ ਸੰਸਥਾਵਾਂ ਦਾ ਮਾਣ ਜਿਹੜਾ ਹੈ ਉਹ ਬਚੇਗਾ ਵਰਨਾ ਨਹੀਂ ਬਚਣਾ ਅੱਜ ਪ੍ਰੋਟੈਕਟ ਕੌਣ ਕਰ ਰਿਹਾ ਤੁਸੀਂ ਹਰਾਨ ਹੋਵੋਗੇ ਦੇਖ ਕੇ ਕੌਣ ਟੀਵੀ ਚੈਨਲਾਂ ਤੇ ਬੈਠ ਕੇ ਪ੍ਰੋਟੈਕਟ ਕਰ ਰਿਹਾ ਨਾ ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਿਹਦੇ ਤੋਂ ਕਰਵਾਈ ਜਾ ਰਹੀ ਹੈ ਦੇਖ ਲਓ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਕੌਣ ਬੈਠਦੇ ਨੇ ਟੀਵੀ ਚੈਨਲਾਂ ਦੇ ਉੱਤੇ ਆ ਕੇ ਜਿਨ੍ਹਾਂ ਤੋਂ ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਰਾਈ ਜਾ ਰਹੀ ਹੈ ਦੇਖ ਹੀ ਰਹੇ ਹੋ ਨਾ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨੂੰ ਨਰੈਣੂ ਮੰਦ ਦੱਸਿਆ ਜਾ ਰਿਹਾ ਔਰ ਕੌਣ ਦੱਸ ਰਿਹਾ ਇਹਨਾਂ ਦਾ ਫਿਲਮ ਸਟਾਰ ਔਰ ਤਖਤ ਦੇ ਜਥੇਦਾਰਾਂ ਨੂੰ ਔਰੰਗਜ਼ੇਬ ਦੇ ਸਮਾਨ ਦੱਸਿਆ ਜਾ ਰਿਹਾ ਕਹਿੰਦੇ ਜੀ ਉਹ ਤੀਰ ਮਾਰਿਆ ਉਹਨਾਂ ਦੇ ਮੂੰਹ 'ਚ ਔਰੰਗਜ਼ੇਬ ਤੇ ਇਹਦੀ ਕਮਾਲ ਦੀ ਗੱਲ ਹੈ ਇੱਥੋਂ ਤੱਕ ਡਿੱਗ ਪਏ ਤੁਸੀਂ ਇੱਥੋਂ ਤੱਕ ਗਿਰ ਗਏ ਉਹ ਸਾਨੂੰ ਦੱਸ ਤਾਂ ਦਿਓ ਵੀ ਕਿੰਨਾ ਕੁ ਗਿਰਨਾ ਆ ਜੇ ਕਿੰਨਾ ਕੁ ਡਿੱਗਣਾ ਆ ਜੇ ਰੋਕੀ ਨਹੀਂ ਰਹਿ ਪਤਾਲ ਚ ਜਾਣੋ ਆਪ ਤਾਂ ਡੁੱਗ ਰਹੇ ਹੋ ਤੁਸੀਂ ਅਕਾਲੀ ਪੋਲਟਿਕਸ ਸਿੱਖ ਸਿਆਸਤ ਨੂੰ ਵੀ ਡੋਬ ਰਹੇ ਹੋ ਇਸ ਗੱਲ ਦਾ ਦੁੱਖ ਹੈ ਤੁਹਾਡੇ ਡੁੱਬਣ ਦਾ ਸਾਨੂੰ ਕੋਈ ਦੁੱਖ ਨਹੀਂ ਹੈ ਜੇ ਤੁਸੀਂ ਡੁੱਬਦੇ ਨਾ ਸਾਨੂੰ ਕੋਈ ਦੁੱਖ ਨਹੀਂ ਸੀ ਹੋਣਾ ਡਿੱਗੋ ਹੋਰ ਡਿੱਗੋ ਅਸੀਂ ਕਹਿਣਾ ਸੀ ਡਿੱਗੋ ਹੋਰ ਡਿੱਗੋ ਸਾਨੂੰ ਕੋਈ ਚਿੰਤਾ ਨਹੀਂ ਸੀ ਹੋਣਾ ਅਸੀਂ ਇਸ ਕਰਕੇ ਕਹਿੰਨੇ ਆ ਡਿੱਗਣੋ ਬੱਸ ਕਰੋ ਕਿਉਂਕਿ ਤੁਹਾਡੇ ਨਾਲ ਸਿੱਖ ਸਿਆਸਤ ਡਿੱਗ ਰਹੀ ਐ ਸਿੱਖ ਪੋਲਿਟਿਕਸ ਡਿੱਗ ਰਹੀ ਐ ਤਾਂ ਅਸੀਂ ਚੀਕ ਰਹੇ ਆ ਡਿੱਗਣਾ ਬੰਦ ਕਰ ਦਿਓ ਗਿਰਨਾ ਬੰਦ ਕਰ ਦਿਓ ਜੇ ਇਕੱਲੇ ਤੁਸੀਂ ਗਿਰਦੇ ਹੁੰਦੇ ਅਸੀਂ ਤੁਹਾਨੂੰ ਰੋਕਦੇ ਨਹੀਂ ਸੀ ਸਗੋਂ ਸੇ ਖੁਸ਼ੀਆਂ ਮਨਾਉਣੀਆਂ ਸੀ ਇਹ ਚੰਗਾ ਐ ਡਿੱਗਦੇ ਆ ਡਿੱਗਣ ਦਿਓ ਤੁਹਾਡੇ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ ਆ ਇਹ ਕਹਿਆ ਨਾ ਡਾਕਟਰ ਪਰਮਵੀਰ ਸਿੰਘ ਨੇ ਤੁਹਾਡੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ ਐ ਅਸੀਂ ਇਸ ਕਰਕੇ ਰੌਲਾ ਪਾ ਰਹੇ ਅਕਾਲੀ ਕਰਤਾਰ ਨੂੰ ਨਾ ਸੁੱਟੋ ਨਾ ਡੇਗੋ ਪਰ ਹਾਟੀ ਨਹੀਂ ਰਹੇ ਅਕਾਲੀ ਕਰਤਾਰ ਦੀ ਜੇ ਸਮਝ ਹੋਊਗੀ ਅਕਾਲੀ ਕਰਤਾਰ ਕੋਈ ਮਾੜਾ ਮੋਟਾ ਪੱਲੇ ਹੋਊਗਾ ਰਾਈ ਮਾਤਰ ਫੇਰ ਹੀ ਤਾਂ ਮਾੜੀ ਮੋਟੀ ਸਮਝ ਆਉਣੀ ਸੀ ਪਰ ਕੁਝ ਨਹੀਂ ਹੈ ਜਿਵੇਂ ਸਾਡੀ ਭੈਣ ਜੀ ਨੇ ਕਿਹਾ ਨਾ ਬੀਬੀ ਜੀ ਨੇ ਕਿ ਹੁਣ ਵਕਤ ਆ ਗਿਆ ਸਾਧ ਸੰਗਤ ਜੀ ਕਾਫਲੇ ਬਣ ਕੇ ਤੁਰੋ ਖਾਸ ਤੌਰ ਤੇ ਨੌਜਵਾਨ ਕਾਫਲੇ ਬਣ ਕੇ ਤੁਰੋ ਇਦੋ ਕਾਫਲੇ ਬਨ ਕੇ ਤੁਰਾਂਗੇ ਫੇਰ ਹੀ ਅਸੀਂ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਬਚਾ ਸਕਾਂਗੇ ਸਾਡਾ ਇੱਕੋ ਹੀ ਮਕਸਦ ਹੈ ਪੰਥਕ ਸੰਸਥਾਵਾਂ ਨੂੰ ਬਚਾਉਣਾ ਹੋਰ ਕੋਈ ਦੂਜਾ ਮਕਸਦ ਨਹੀਂ ਹੈ ਕੋਈ ਦੂਜਾ ਮਕਸਦ ਨਹੀਂ ਹੈ ਤੇ ਉਹਦੇ ਚ ਤੁਹਾਡਾ ਸਾਰੀ ਸੰਗਤ ਦਾ ਖਾਸ ਦੌਰ ਤੇ ਨੌਜਵਾਨ ਚਾਹੇ ਉਹ ਬੱਚੇ ਨੇ ਸਾਡੀਆਂ ਚਾਹੇ ਬੱਚੀਆਂ ਨੇ ਔਰ ਜਿਹੜੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਪਿਆਰ ਕਰਨ ਵਾਲੇ ਆ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਪਿਆਰ ਕਰਨ ਵਾਲੇ ਆ ਉਹ ਕਾਫਲੇ ਦਾ ਹਿੱਸਾ ਬਣੋ ਅੱਜ ਵਕਤ ਆ ਗਿਆ ਇਹਨਾਂ ਨੂੰ ਘਰੇ ਬਿਠਾਉਣ ਦਾ ਇਹ ਬਾਲੇ ਨਹੀਂ ਹੈ ਇਹ ਨਹੀਂ ਹੈ ਕਿ 20000 ਬੰਦਾ ਹੈ 10000 ਬੰਦਾ ਹੈ 5000 ਬੰਦਾ ਹੈ 2000 ਬੰਦੇ ਦਾਸੀ ਨੇ ਸਾਰੇ ਕਹਿੰਦੇ ਨੇ ਨਾ ਉਜੜੇ ਗਾਲ ਉਜੜੇ ਬਾਗਾਂ ਦੇ ਗਲੜ ਪਟਵਾਰੀ ਇਹ ਗਲੜ ਪਟਵਾਰੀ ਬਣੇ ਬੈਠੇ ਨੇ ਬੰਦੇ ਦਾਸੀ ਨੇ ਕਿਤੇ 10 ਬੰਦਿਆਂ ਨੂੰ ਹੁਣ ਅਸੀਂ ਪਾਸੇ ਨਾ ਨਾ ਕੀਤਾ ਸਿੱਖ ਪੋਲਿਟਿਕਸ ਦੇ ਵਿੱਚੋਂ ਤੇ ਫਿਰ ਹਮੇਸ਼ਾ ਹਮੇਸ਼ਾ ਲਈ ਸਿੱਖ ਪੋਲਿਟਿਕਸ ਦਾ ਭੋਗ ਪੈ ਜਾਏਗਾ ਔਰ ਇਹੋ ਹੀ ਸਰਕਾਰਾਂ ਚਾਹੁੰਦੀਆਂ ਨੇ ਇਹੋ ਏਜੰਸੀਆਂ ਚਾਹੁੰਦੀਆਂ ਨੇ ਤੇ ਸਿੱਖ ਪੋਲਿਟਿਕਸ ਬਚਾਉਣੀ ਹੈ ਔਰ ਸਿੱਖ ਪੋਲਿਟਿਕਸ ਕੇਵਲ ਸਿੱਖਾਂ ਲਈ ਨਹੀਂ ਹੁੰਦੀ ਸਿੱਖ ਪੋਲਿਟਿਕਸ ਮਾਨਵਤਾ ਲਈ ਹੈ ਮਨੁੱਖਤਾ ਲਈ ਹੈ ਇਹ ਗੱਲ ਚੇਤੇ ਰੱਖਣੀ ਹੈ ਸਿੱਖ ਪੋਲਿਟਿਕਸ ਕੇਵਲ ਸਿੱਖਾਂ ਦਾ ਭਲਾ ਨਹੀਂ ਚਾਹੁੰਦੀ ਕਿਉਂ ਕਿ ਕਿਉਂਕਿ ਸਿੱਖ ਪੋਲਿਟਿਕਸ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਬੇਸਡ ਹੈ ਔਰ ਗੁਰੂ ਨਾਨਕ ਸਾਹਿਬ ਦਾ ਫਲਸਫਾ ਕੇਵਲ ਸਿੱਖਾਂ ਲਈ ਨਹੀਂ ਹੈ ਇਹ ਹਿੰਦੂਆਂ ਲਈ ਵੀ ਹੈ ਇਹ ਮੁਸਲਮਾਨਾਂ ਲਈ ਵੀ ਹੈ ਇਹ ਬੋਧੀਆਂ ਜੈਨੀਆਂ ਲਈ ਵੀ ਹੈ ਇਹ ਹਰ ਇੱਕ ਪ੍ਰਾਣੀ ਮਾਤਰ ਲਈ ਹੈ ਕਿ ਜੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਹਰ ਇੱਕ ਪ੍ਰਾਣੀ ਮਾਤਰ ਲਈ ਹੈ ਤੇ ਸਿੱਖ ਪੋਲਿਟਿਕਸ ਵੀ ਸਭ ਦਾ ਭਲਾ ਮੰਗਦੀ ਹੈ ਸਰਬੱਤ ਦੇ ਭਲੇ ਦੀ ਕਾਮਨਾ ਕਰਦੀ ਸੈਕੂਲਰ ਪੋਲਿਟਿਕਸ ਹੈ ਇਸ ਕਰਕੇ ਸਾਰੇ ਸਾਥ ਦਿਓ ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ ਜੋ ਮਾਨ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਪੋਲਿਟਿਕਸ ਦੀ ਹੋਂਦ ਹੈ ਔਰ ਅਸੀਂ ਇਸ ਹੋਂਦ ਨੂੰ ਬਰਕਰਾਰ ਰੱਖਣਾ ਹੈ ਤਾਂ ਕਿ ਸਾਡਾ ਭਲਾ ਹੋ ਸਕੇ ਸਾਡੀਆਂ ਨਸਲਾਂ ਦਾ ਭਲਾ ਹੋ ਸਕੇ ਅਕਾਲੀ ਸਿਆਸਤ ਰਾਜ ਕਰਨ ਵਾਸਤੇ ਨਹੀਂ ਸੀ ਬਣੀ ਇਹ ਰਾਜ ਕਰਨ ਵਾਸਤੇ ਬਣੀ ਸੀ ਐਮਪੀ ਬਣਨ ਵਾਸਤੇ ਬਣੀ ਸੀ ਐਮਐਲਏ ਵਾਸਤੇ ਬਣੀ ਸੀ ਮੁੱਖ ਮੰਤਰੀ ਬਣਨ ਵਾਸਤੇ ਬਣੀ ਸੀ ਨਹੀਂ ਅਕਾਲੀ ਪੋਲਿਟਿਕਸ ਬਣੀ ਸੀ ਭਲੇ ਦੀ ਕਾਮਨਾ ਨੂੰ ਮੁੱਖ ਰੱਖ ਕੇ ਸਰਬੱਤ ਦੇ ਭਲੇ ਲਈ ਅਕਾਲੀ ਪੋਲਿਟਿਕਸ ਪੈਦਾ ਹੋਈ ਸੀ ਇਸ ਕਰਕੇ ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ ਤੇ ਜਿਹੜੇ ਕੀੜੇ ਲੱਗ ਗਏ ਨੇ ਇਸ ਪੋਲਿਟਿਕਸ ਨੂੰ ਘੋਣ ਵਾਂਗ ਅਸੀਂ ਉਹਨਾਂ ਨੂੰ ਪਾਸੇ ਕਰਨਾ ਹੈ ਅੱਜ ਪਾਸੇ ਕਰਨ ਦਾ ਵਕਤ ਆ ਗਿਆ ਔਰ ਜਿਵੇਂ ਡਾਕਟਰ ਖੁਸ਼ਹਾਲ ਸਿੰਘ ਜੀ ਨੇ ਕਿਹਾ ਕਿ 10 ਕੀੜੇ ਪਾਸੇ ਕਰਕੇ ਤੇ ਅਸੀਂ ਲੈ ਕੇ ਕਿਹਨੂੰ ਆਉਣਾ ਹੈ ਅਸੀਂ ਲੈ ਕੇ ਤੁਹਾਡੇ ਵਿੱਚੋਂ ਆਉਣਾ ਹੈ ਮਜ਼ਦੂਰਾਂ ਕਿਰਤੀਆਂ ਕਿਸਾਨਾਂ ਦੇ ਵਿੱਚੋਂ ਲੈ ਕੇ ਆਉਣੇ ਅਸੀਂ ਲੀਡਰ ਸਰਮਾਇਦਾਰੇ ਦੀਆਂ ਵਲਗਣਾ ਚੋਂ ਕੱਢ ਕੇ ਅਸੀਂ ਅਕਾਲੀ ਪੋਲਿਟਿਕਸ ਨੂੰ ਕਿਰਤੀਆਂ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੜਿਆਂ ਦੇ ਵਿੱਚ ਲੈ ਕੇ ਆਉਣਾ ਹੈ ਫਿਰ ਅਸੀਂ ਕਾਮਯਾਬ ਹੋਵਾਂਗੇ ਵਰਨਾ ਅਸੀਂ ਕਾਮਯਾਬ ਨਹੀਂ ਹੋਣਾ ਅਸੀਂ ਇੱਕ ਸੁਖਬੀਰ ਨੂੰ ਪਾਸੇ ਕਰਕੇ ਦੂਜੇ ਸੁਖਬੀਰ ਨੂੰ ਨਹੀਂ ਪਸੰਦ ਕਰਦੇ ਅਸੀਂ ਭਾਈ ਲਾਲੋਆਂ ਦੀ ਜਿਹੜੀ ਸਿਆਸਤ ਪੱਖ ਦੀ ਗੱਲ ਕਰੇ ਭਾਈ ਲਾਲੋਆਂ ਦੀ ਅਸੀਂ ਉਸ ਸਿਆਸਤ ਦੀ ਗੱਲ ਕਰਦੇ ਹਾਂ ਮਾਲਕ ਭਾਗੋਆਂ ਦੇ ਫਾਇਦੇ ਦੀ ਗੱਲ ਕਰੇ ਉਸ ਸਿਆਸਤ ਦੀ ਗੱਲ ਨਹੀਂ ਕਰਦੇ ਸੋ ਸਾਧ ਸੰਗਤ ਜੀ ਮੇਰੀ ਇਹੋ ਹੀ ਅਪੀਲ ਹੈ ਹੱਥ ਜੋੜ ਕੇ ਕਿ ਆਪਾਂ ਇਕੱਠੇ ਹੋਈਏ ਕਾਫਲੇ ਬਣ ਕੇ ਤੁਰੀਏ ਤੇ ਸਾਡਾ ਤੇ ਸਾਡੀਆਂ ਨਸਲਾਂ ਦਾ ਭਲਾ ਹੋਵੇ ਕਿਉਂ ਕਿਉਂਕਿ ਜੇ ਸਿਆਸਤ ਚੰਗੀ ਹੋਏਗੀ ਕਿਉਂਕਿ ਸਿੱਖ ਨੇ ਪਰਮਾਰਥ ਨਾਲ ਵੀ ਜੁੜਨਾ ਹੈ ਤੇ ਪਰਮਾਰਥ ਨਾਲ ਜੁੜਨ ਵਾਸਤੇ ਸਾਡੇ ਕੋਲੇ ਬਾਣੀ ਹੈ ਬਾਣਾ ਸਿੱਖ ਨੇ ਜ਼ਿੰਦਗੀ ਵੀ گزارਣੀ ਹੈ ਸਿੱਖ ਨੂੰ ਰੋਜ਼ਗਾਰ ਵੀ ਚਾਹੀਦਾ ਸਿੱਖ ਦਾ ਮਤਲਬ ਗੁਰੂ ਨਾਨਕ ਸਾਹਿਬ ਦੀਏ ਘਰ ਨੂੰ ਮੰਨਣ ਵਾਲਾ ਚਾਹੇ ਉਹ ਕੋਈ ਵੀ ਆ ਚਾਹੇ Hindu ਹੋਵੇ ਮੁਸਲਮਾਨ ਬੋਧੀ ਜਾਨੀ ਉਹਨੇ ਆਪਣਾ ਗੁਜ਼ਾਰਾ ਵੀ ਕਰਨਾ ਹੈ ਤੇ ਸਹੀ ਢੰਗ ਦੇ ਨਾਲ ਗੁਜ਼ਾਰਾ ਤਾਂ ਹੋਏਗਾ ਜੇ ਸਿਆਸਤ ਅੱਛੀ ਹੋਏਗੀ ਇਹ ਸਿਆਸਤ ਅੱਛੀ ਹੋਏਗੀ ਨੌਕਰੀਆਂ ਸਾਡੇ ਬੱਚੇ ਬੱਚੀਆਂ ਨੂੰ ਮਿਲਣਗੀਆਂ ਰੋਜ਼ਗਾਰ ਸਾਡੇ ਬੱਚੇ ਬੱਚੀਆਂ ਨੂੰ ਮਿਲੇਗਾ ਘਰ ਦੇ ਵਿੱਚ ਆਟਾ ਦਾਲ ਜਿਹੜਾ ਹੈ ਉਹ ਸਾਡੇ ਆਏਗਾ ਮੁਫਤ ਤਾਂ ਨਹੀਂ ਅਸੀਂ ਆਪ ਕਮਾ ਕੇ ਜਦੋਂ ਆਪਣੇ ਡੱਬਿਆਂ ਦੇ ਵਿੱਚ ਰਸੋਈ ਦੇ ਡੱਬਿਆਂ ਦੇ ਵਿੱਚ ਦਾਲ ਆਟਾ ਭਰਾਂਗੇ ਸਾਡੀ ਜ਼ਿੰਦਗੀ ਖੁਸ਼ਹਾਲ ਹੋਊਗੀ ਔਰ ਇਹਦੇ ਵਾਸਤੇ ਇੱਕ ਅੱਛੀ ਸਿਆਸਤ ਦੀ ਲੋੜ ਹੈ ਸਾਨੂੰ ਚੰਗੀ ਸਿਆਸਤ ਦੀ ਲੋੜ ਹੈ ਔਰ ਚੰਗੀ ਸਿਆਸਤ ਮੈਨੂੰ ਨਹੀਂ ਲੱਗਦਾ ਕਿ ਗੁਰਬਾਣੀ ਦੀ ਵਿਚਾਰਧਾਰਾ ਤੋਂ ਪਾਸੇ ਕੋਈ ਹੋਰ ਹੋ ਸਕਦੀ ਹੈ ਇਸ ਲਈ ਆਓ ਸਾਰੇ ਰਲ ਮਿਲ ਕੇ ਚੱਲੀਏ ਕਾਫਲੇ ਬਣ ਕੇ ਤੁਰੀਏ ਮੈਂ ਸਰਦਾਰ ਤੇਜਿੰਦਰ ਸਿੰਘ ਜੀ ਸੰਧੂ ਸਾਹਿਬ ਜੋ ਇਸ ਇੰਸਟੀਟਿਊਸ਼ਨ ਨੂੰ ਹੁਣ ਰਨ ਕਰ ਰਹੇ ਨੇ ਪ੍ਰਬੰਧ ਚਲਾ ਰਹੇ ਨੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦਾ ਇਹ ਸਮਾਗਮ ਰੱਖਿਆ ਬਹੁਤ ਸਤਿਕਾਰਤ ਹਸਤੀਆਂ ਸਾਹਮਣੇ ਵੀ ਬੈਠੀਆਂ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ ਖਾਸ ਤੌਰ ਦੇ ਉੱਤੇ ਸਾਡੇ ਮੇਰੇ ਅਧਿਆਪਕ ਸਾਹਿਬ ਵਿਦਵਾਨ ਬੈਠੇ ਨੇ ਮੈਂ ਇਹਨਾਂ ਤੋਂ ਵਿੱਦਿਆ ਲਈ ਹੈ ਮੈਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇਹ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ